ਵਾਹਿਗੁਰੂ ਸ਼ਬਦ ਗੁਰੂ ਦਾ ਮੰਤਰ, ਵਾਹਿਗੁਰੂ ਗੁਰ ਮੰਤਰ ਹੈ, ਜਪ ਹਉਮੈ ਖੋਈ। ਜੇ ਈਰਖਾ ਰੱਖ ਕੇ ਵਰਤੋਗੇ, ਇਹ ਸ਼ਬਦ ਤੁਹਾਡੇ ਤੇ ਕੰਮ ਨਹੀਂ ਕਰੇਗਾ। ਤਾਂ ਪਾਤਸ਼ਾਹ ਨੇ ਕਿਹਾ, ਹਰ ਹਰ ਨਾਮ ਹਿਰਦੈ ਸਦ ਧਿਆਵੈ, ਮਨ ਵੇਚੈ ਸਤਿਗੁਰ ਕੈ ਪਾਸ, ਤੇ ਸੇਵਕ ਕੈ ਕਾਰਜ ਰਾਸ। ਸੇਵਾ ਕਰਤ ਕਿਵੇਂ ਹੋਏ ਨਿਹਕਾਮੀ, ਪੜੋ, ਸੇਵਾ ਕਰਤ ਹੋਏ ਨੇ, ਤੇਰੇ ਅੰਦਰ ਕਾਮਨਾ ਨਾ ਕੋਈ ਹੋਵੇ। ਆਹ ਬੜਾ ਗਹਿਰਾ ਸਵਾਲ ਹੈ। ਆਪਾਂ ਜਿੰਨੀ ਸੇਵਾ ਕਰਦੇ, ਕੋਈ ਨਾ ਕੋਈ ਕਾਮਨਾ ਰੱਖ ਕੇ ਕਰਦੇ ਵੀ ਆਹ ਮਿਲੇ। ਪਾਤਸ਼ਾਹ ਕਹਿੰਦੇ ਕਾਮਨਾ ਨਾ ਕੋਈ ਹੋਵੇ। ਨਿਹਕਾਮੀ ਦਾ ਅਰਥ ਕਈਆਂ ਨੇ ਇਹ ਕੀਤਾ ਜੀ, ਜਿਹੜਾ ਪੈਸੇ ਨਾ ਮੰਗੇ ਉਹ ਨਿਸ਼ਕਾਮੀ ਹੈ। ਨਹੀਂ, ਇੱਥੇ ਸੇਵਾ ਕਰਤ ਹੋਏ ਨਿਹਕਾਮੀ ਦਾ ਅਰਥ ਬਾਣੀ ਪੜ੍ਹ, ਕੀਰਤਨ ਕਰ, ਕਥਾ ਕਰ, ਸੇਵਾ ਕਰ, ਉਸ ਵਕਤ ਤੇਰੇ ਮਨ 'ਚ ਕੋਈ ਫੁਰਨਾ ਨਾ ਹੋਵੇ। ਸੇਵਾ ਕਰਦਿਆਂ ਸਿਰਫ ਤੈਨੂੰ ਵਾਹਿਗੁਰੂ ਯਾਦ ਆਵੇ। ਸੇਵਾ ਕਰਦਿਆਂ ਤੇਰੀ ਸੁਰਤੀ ਦਾ ਧਿਆਨ ਸਿਰਫ ਤੇਰਾ ਗੁਰੂ ਵੱਲ ਹੋਵੇ। ਸਿੱਖਾ, ਜਿੱਦਣ ਸੁਰਤ ਗੁਰੂ ਵੱਲ ਰਹੇ, ਉਦਣ ਉਹ ਕੀਤਾ ਹੋਇਆ ਕਾਰਜ ਸਫਲ ਹੁੰਦਾ ਹੈ। ਤੁਸੀਂ ਪੜ੍ਹੇ ਲਿਖੇ ਬੈਠੇ ਹੋ, ਉੱਪਰ ਆਕਾਸ਼ ਵਿੱਚ ਜਹਾਜ਼ ਉੱਡਦਾ ਹੈ, ਸੈਂਕੜੇ ਬੰਦਿਆਂ ਨੂੰ ਲੈ ਕੇ ਉੱਡਦਾ ਹੈ। ਨਾ ਉੱਪਰ ਸੜਕਾਂ ਬਣੀਆਂ ਨੇ, ਨਾ ਕੋਈ ਲਾਈਟਾਂ ਲੱਗੀਆਂ ਨੇ, ਨਾ ਕੋਈ ਉੱਪਰ ਐਰੋ ਸਿਸਟਮ ਹੈ ਵੀ ਇੱਧਰ ਨੂੰ ਇੰਡੀਆ ਤੇ ਇੱਧਰ ਪਾਕਿਸਤਾਨ ਤੇ ਇੱਧਰ ਚਾਈਨਾ ਤੇ ਇੱਧਰ ਨੂੰ ਅਮਰੀਕਾ। ਕੋਈ ਐਰੋ ਸਿਸਟਮ ਨਹੀਂ, ਕੋਈ ਸਾਈਨ ਬੋਰਡ ਨਹੀਂ ਹੈ ਉੱਪਰ। ਫਿਰ ਵੀ ਆਕਾਸ਼ ਵਿੱਚ ਸੈਂਕੜੇ ਬੰਦਿਆਂ ਨੂੰ ਲੈ ਕੇ ਇੰਡੀਆ ਤੋਂ ਉੱਡਦਾ ਹੈ, ਇੰਗਲੈਂਡ ਪਹੁੰਚ ਜਾਂਦਾ ਹੈ, ਇੰਡੀਆ ਤੋਂ ਉੱਡਦਾ ਹੈ, ਅਮਰੀਕਾ ਪਹੁੰਚ। ਕਿਹੜੀ ਚੀਜ਼ ਹੈ? ਸਾਧ ਸੰਗਤ, ਉਹਦੇ ਵਿੱਚ ਇੱਕ ਚੀਜ਼ ਕੰਮ ਕਰਦੀ ਹੈ। ਉਹ ਜਿਹੜਾ ਧਰਤੀ ਨਾਲ ਜੁੜਿਆ ਹੋਇਆ ਸੰਪਰਕ ਹੈ, ਉਹ ਚਲਾਉਣ ਵਾਲੇ ਪਾਇਲਟ ਨੂੰ ਸੂਈ ਦੱਸਦੀ ਹੈ ਤੇਰਾ ਜਹਾਜ਼ ਸਹੀ ਦਿਸ਼ਾ ਵਿੱਚ ਜਾ ਰਿਹਾ ਹੈ। ਤੇ ਸਾਧ ਸੰਗਤ, ਜੇ ਉਹ ਆਪਣੇ ਡੈਸਟੀਨੇਸ਼ਨ ਨਾਲੋਂ ਉਹਦੀ ਸੂਈ ਸੰਪਰਕ ਟੁੱਟ ਜਾਏ ਤੇ ਸਾਧ ਸੰਗਤ, ਉਹ ਕਦੇ ਮੰਜ਼ਿਲ ਤੇ ਨਹੀਂ ਪਹੁੰਚਦਾ। ਪਾਤਸ਼ਾਹ ਨੇ ਕਿਹਾ, ਸਰੀਰ ਕਰਕੇ ਸੇਵਾ ਕਰ, ਸੁਰਤ ਕਰਕੇ ਤੇਰਾ ਧਿਆਨ ਸਿੱਧਾ ਗੁਰੂ ਦੇ ਡੈਸਟੀਨੇਸ਼ਨ ਤੇ ਹੋਣਾ ਚਾਹੀਦਾ, ਤੇਰਾ ਧਿਆਨ ਗੁਰੂ ਦੇ ਸ਼ਬਦ ਤੇ ਹੋਣਾ ਚਾਹੀਦਾ। ਫਿਰ ਜੋ ਕੁਝ ਗੁਰੂ ਕਹਿ ਰਿਹਾ ਹੈ ਉਹ ਤੈਨੂੰ ਸਾਫ਼ ਸੁਣਾਈ ਦੇਗਾ। ਇਹਨੂੰ ਹੋਰ ਸੌਖਾ ਕਰ ਲਈਏ। ਹੁਣ ਤੇ ਸਿਸਟਮ, ਇਲੈਕਟ੍ਰੋਨਿਕ ਸਿਸਟਮ ਚੇਂਜ ਹੋ ਗਿਆ ਹੈ। ਕਦੇ ਜ਼ਮਾਨਾ ਸੀ, ਤੁਸੀਂ ਵੇਖਿਆ ਹੋਣਾ, ਕਿਸੇ ਦੇ ਘਰ ਵਿੱਚ ਟੈਲੀਵਿਜ਼ਨ ਲੱਗਣਾ ਤੇ ਟੈਲੀਵਿਜ਼ਨ ਲਾਉਣ ਵਾਲਾ ਛੱਤ ਉੱਤੇ ਇੱਕ ਐਂਟੀਨਾ ਲਾਉਂਦਾ ਸੀ।
ਕਿਸੇ ਸਰਦਾਰ ਜੀ ਨੇ ਬੜਾ ਮਹਿੰਗਾ ਪਿੰਡ ਵਿੱਚ ਪਹਿਲੀ ਵਾਰ ਟੈਲੀਵਿਜ਼ਨ ਲਿਆਂਦਾ। ਪੂਰਾ ਪਿੰਡ ਵੇਖਣ ਆਇਆ ਵੀ ਹੱਦ ਹੋ ਗਈ ਗੱਲ ਵਾਲੀ, ਪ੍ਰੋਗਰਾਮ ਜਲੰਧਰ ਚੱਲਦਾ ਹੈ ਤੇ ਫੋਟੋ ਸਾਡੇ ਪਿੰਡ ਦਿਸਦੀ ਹੈ, ਖਬਰਾਂ ਦਿੱਲੀ ਤੋਂ ਕੋਈ ਬੋਲਦੇ ਹੈ ਤੇ ਫੋਟੋ ਆਪਣੇ ਘਰ ਵਿੱਚ ਆ ਰਹੀ। ਪੂਰਾ ਪਿੰਡ ਵੇਖਣ ਆਇਆ, ਵਾਹ ਜੀ ਸੂਬੇਦਾਰ ਸਾਹਿਬ, ਕਮਾਲ ਕਰਤੀ ਤੁਸੀਂ। ਉਹ ਲਾਉਣ ਵਾਲੇ ਨੇ ਛੱਤ ਉੱਤੇ ਐਂਟੀਨਾ ਲਾਇਆ, ਥੱਲੇ ਟੈਲੀਵਿਜ਼ਨ ਰੱਖਿਆ, ਸਹੀ ਕੀਤਾ, ਜਿੱਧਰਲੇ ਪਾਸੇ ਸਟੇਸ਼ਨ ਉਧਰਲੇ ਪਾਸੇ ਐਂਟੀਨਾ ਘੁਮਾਇਆ, ਚੈਨਲ ਚੱਲ ਪਿਆ। ਜੋ ਕੁਝ ਪ੍ਰੋਗਰਾਮ ਲਾਈਵ ਹੋ ਰਿਹਾ ਹੈ ਉਹਦੇ ਘਰ ਵਿੱਚ ਸੁਣਾਈ ਦੇ ਰਿਹਾ, ਦਿਸ ਰਿਹਾ। ਉਹ ਚਲਾ ਗਿਆ ਤੇ ਕੁਝ ਮਿੰਟਾਂ ਬਾਅਦ ਕਹਿੰਦੇ ਤੇਜ਼ ਹਵਾ ਦੇ ਬੁੱਲੇ ਆਏ, ਐਂਟੀਨਾ ਉਸ ਸਟੇਸ਼ਨ ਵੱਲੋਂ ਹਿੱਲ ਗਿਆ, ਫੋਟੋ ਆਉਣੀ ਬੰਦ ਹੋ ਗਈ, ਉਹਦੇ ਵਿੱਚ ਸਿਰਫ ਦਾਣੇ ਆਉਣ। ਹੁਣ ਉਹ ਬਥੇਰਾ ਬਟਨ ਘੁਮਾਉਣ, ਅੱਗੇ ਪਿੱਛੇ ਸਵਿਚ ਕਰਨ, ਫੋਟੋ ਨਾ ਆਵੇ, ਵਿੱਚ ਵਿੱਚ ਆਵਾਜ਼ ਆਵੇ ਤੇ ਟੁੱਟੇ। ਸਰਦਾਰ ਸਾਹਿਬ ਨੇ ਉਸੇ ਵਕਤ ਸਾਈਕਲ ਚੁੱਕਿਆ ਤੇ ਚਲੇ ਗਏ। ਜਾ ਕੇ ਟੈਲੀਵਿਜ਼ਨ ਵਾਲੇ ਨੂੰ ਕਹਿੰਦੇ ਨੇ, ਇੰਨਾ ਪੈਸਾ ਲਾਇਆ ਉਹਦੇ ਵਿੱਚ ਤੇ ਫੋਟੋ ਆਉਣੀ ਬੰਦ ਹੋ ਗਈ, ਆਵਾਜ਼ ਵੀ ਨਹੀਂ ਪੂਰੀ ਆਉਂਦੀ। ਸਰਦਾਰ ਜੀ, ਕੀ ਆਉਂਦਾ? ਕਹਿੰਦਾ ਦਾਣੇ ਦਾਣੇ ਆਉਂਦੇ ਨੇ, ਛਿੱਟੇ ਜਿਹੇ ਪੈ ਰਹੇ ਨੇ। ਉਹ ਆ ਗਏ, ਉਹਨੇ ਕਿਹਾ ਫਿਕਰ ਨਾ ਕਰੋ, ਤੁਹਾਡੇ ਟੈਲੀਵਿਜ਼ਨ ਵਿੱਚ ਕੋਈ ਨੁਕਸ ਨਹੀਂ, ਪੈਸਾ ਖਰਚਿਆ, ਚੀਜ਼ ਵਧੀਆ ਦਿੱਤੀ ਹੈ, ਮੈਂ ਹੁਣੇ ਚੱਲਦਾ। ਉਹ ਮਿਸਤਰੀ ਨਾਲ ਆਇਆ, ਉਹਨੇ ਛੱਤ ਤੇ ਚੜ੍ਹ ਕੇ ਐਂਟੀਨਾ ਸਹੀ ਕੀਤਾ ਤੇ ਇੱਕਦਮ ਫੋਟੋ ਵੀ ਆ ਗਈ, ਆਵਾਜ਼ ਵੀ ਆ ਗਈ। ਸਰਦਾਰ ਜੀ ਨੂੰ ਕਹਿੰਦਾ, ਸਰਦਾਰ ਜੀ, ਹੋਇਆ ਕੁਝ ਨਹੀਂ ਸੀ, ਸਿਰਫ ਐਂਟੀਨਾ ਆਪਣੀ ਦਿਸ਼ਾ ਤੋਂ ਘੁੰਮ ਗਿਆ ਸੀ। ਐਂਟੀਨਾ ਡੈਸਟੀਨੇਸ਼ਨ ਜਿੱਥੇ ਪ੍ਰੋਗਰਾਮ ਲਾਈਵ ਰਿਲੇ ਹੋ ਰਿਹਾ ਹੈ, ਉਧਰਲੇ ਪਾਸੇ ਐਂਟੀਨਾ ਸਿੱਧਾ ਰਹੇ, ਜੋ ਉੱਥੇ ਰਿਲੇ ਹੋ ਰਿਹਾ ਤੁਹਾਡੇ ਘਰ ਵਿੱਚ ਸੁਣਾਈ ਦਿੰਦਾ। ਇਹ ਬਾਹਰਲੀ ਉਦਾਹਰਨ ਹੈ। ਇਹੀਓ ਗੱਲ ਯਾਦ ਰੱਖੀ ਸਿੱਖਾ, ਤਨ ਕਰਕੇ ਸੇਵਾ ਕਰ, ਸੁਰਤ ਕਰਕੇ ਤੇਰਾ ਧਿਆਨ ਗੁਰੂ ਵੱਲ ਰਵੇ, ਜੋ ਗੁਰੂ ਕਹਿ ਰਿਹਾ ਤੈਨੂੰ ਉਹ ਸੁਣਾਈ ਦੇਗਾ। ਸਾਧ ਸੰਗਤ, ਅੱਜ ਦੁੱਖ ਦੀ ਗੱਲ ਹੈ, ਸਾਨੂੰ ਗੁਰਦੁਆਰੇ ਵਿੱਚ ਆ ਕੇ ਵੀ ਜੋ ਗੁਰੂ ਕਹਿੰਦਾ ਉਹ ਸੁਣਾਈ ਨਹੀਂ ਦਿੰਦਾ, ਜੋ ਕੋਈ ਹੋਰ ਕਹਿ ਗਿਆ ਉਹ ਸੁਣਾਈ ਦਿੱਤਾ। ਕਿਸੇ ਨੇ ਨਿੰਦਿਆ ਕੀਤੀ ਉਹ ਸੁਣਾਈ ਦੇ ਗਿਆ, ਕਿਸੇ ਨੇ ਕੋਈ ਮਾੜੀ ਗੱਲ ਕਹੀ ਉਹ ਸੁਣਾਈ, ਕਿਸੇ ਨੇ ਕੋਈ ਲਾ ਕੇ ਗੱਲ ਕਹੀ ਉਧਰ ਹੋ ਗਏ। ਜੋ ਗੁਰੂ ਨੇ ਕਿਹਾ ਉਹ ਯਾਦ ਨਹੀਂ। ਗੁਰੂ ਦੇ ਘਰੋਂ ਤਾਂ ਆਵਾਜ਼ ਆਈ ਸੀ ਕਿ ਤੂੰ ਸਿੱਖਾ ਅਰਦਾਸ ਕਰ ਕਿ ਗੁਰਾ ਇੱਕ ਦੇ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਉਹ ਗੁਰੂ ਦਾ ਉਪਦੇਸ਼ ਸੁਣਾਈ ਨਹੀਂ ਦਿੱਤਾ।
ਜਦੋਂ ਐਂਟੀਨਾ ਸੁਰਤ ਗੁਰੂ ਵੱਲ ਰਹੇ, ਫਿਰ ਜੋ ਗੁਰੂ ਦੇ ਘਰੋਂ ਆਵਾਜ਼ ਆ ਰਹੀ ਹੈ, ਚੇਤੇ ਰੱਖਿਓ, ਇਹ ਧੁਰ ਕੀ ਬਾਣੀ ਵਿੱਚੋਂ ਜੋ ਰੱਬ ਦੇ ਘਰੋਂ ਰਿਲੇ ਹੋ ਰਿਹਾ, ਤੁਹਾਨੂੰ ਸਾਫ਼-ਸਾਫ਼ ਸੁਣਾਈ ਪਏਗਾ। ਇਹਨੂੰ ਕਹਿੰਦੇ ਨੇ ਸਾਧ ਸੰਗਤ ਗੁਰ ਪ੍ਰਸਾਦ, ਇਹਨੂੰ ਕਹਿੰਦੇ ਨੇ ਤੁ ਪ੍ਰਸਾਦ, ਤੇਰੀ ਕਿਰਪਾ। ਜੋ ਗੁਰੂ ਦੇ ਘਰੋਂ ਉਪਦੇਸ਼ ਹੈ ਉਹ ਸੁਣਾਈ ਦੇ। ਪਰ ਉਹਦੇ ਵਾਸਤੇ ਪਾਤਸ਼ਾਹ ਨੇ ਕਿਹਾ, ਸੇਵਾ ਕਰਤ ਹੋਏ ਨਿਕਾਮੀ। ਉਦੋਂ ਹੋਰ ਕੋਈ ਕਾਮਨਾ ਨਾ ਲਿਆਈ, ਉਦੋਂ ਗੁਰੂ ਗੁਰੂ ਜਪ, ਸੇਵਾ ਕਰਦਿਆਂ ਗੁਰੂ ਗੁਰੂ ਜਪ, ਗੁਰੂ ਦੇ ਘਰ ਦਾ ਉਪਦੇਸ਼ ਤੈਨੂੰ ਸੁਣਾਈ ਦੇਣ ਲੱਗ ਜਾਏਗਾ। ਜਦੋਂ ਸੁਣਨਾ ਸ਼ੁਰੂ ਕੀਤਾ, ਫਿਰ ਅਰਦਾਸ ਕਰੀ, ਗੁਰੂ ਨੇ ਮਨਾ ਵੀ ਲੈਣਾ, ਉਹ ਰਸਤੇ ਤੇ ਤੁਰ ਪਏਗਾ। ਜਿੱਦਣ ਸੁਰਤ ਨੇ ਸੁਣਿਆ, ਉਦਣ ਸਰੀਰ ਤੁਰਨ ਲੱਗ ਜਾਏਗਾ। ਇੱਕ ਚੀਜ਼ ਤੁਹਾਡੇ ਤਜਰਬੇ 'ਚ ਰਹਿ ਗਈ, ਜਿਹੜੇ ਰਸਤੇ ਉੱਤੇ ਸਾਧ ਸੰਗਤ ਫੁੱਲ ਬੂਟੇ ਹੋਣ, ਸੁਗੰਧੀ ਹੋਵੇ, ਬੰਦਾ ਉੱਥੋਂ ਲੰਘਦਾ ਹੈ। ਜਿਹੜਾ ਰਸਤਾ ਸਾਫ਼ ਹੋਵੇ ਉੱਥੋਂ ਆਪ ਲੰਘਣਾ ਆਪਾਂ ਮਨ ਵਿੱਚ ਕਹੀਦਾ ਉਹ ਰਸਤੇ ਚੱਲਦੇ ਬੜਾ ਸਾਫ਼ ਹੈ। ਜਿਹੜਾ ਰਸਤਾ ਗੰਦਗੀ ਵਾਲਾ ਹੋਵੇ, ਉਸ ਰਸਤੇ ਤੇ ਪਹਿਲੀ ਗੱਲ ਤੇ ਤੁਸੀਂ ਲੰਘਦੇ ਨਹੀਂ। ਜੇ ਲੰਘਣਾ ਪੈ ਜਾਏ ਤੇ ਬੰਦਾ ਨੱਕ ਘੁੱਟ ਕੇ ਬਦਬੂ ਕਰਕੇ ਲੰਘਦਾ, ਗੰਦਾ ਰਸਤਾ ਹੈ। ਇਸੇ ਤਰ੍ਹਾਂ ਸਾਧ ਸੰਗਤ ਸਾਡੀ ਸੁਰਤ, ਸਾਡਾ ਸਰੀਰ ਸੰਸਾਰ ਵਿੱਚ ਹੈ। ਜੇ ਸੁਰਤ ਵਿੱਚ ਵਿਕਾਰਾਂ ਦੀ ਬਦਬੂ, ਈਰਖਾ, ਦਵੈਸ਼, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਹੈ, ਪਹਿਲੀ ਗੱਲ ਤੇ ਗੁਰੂ ਨੇ ਤੁਹਾਡੀ ਸੁਰਤੀ ਦੇ ਰਸਤੇ ਲੰਘਣਾ ਨਹੀਂ। ਜੇ ਲੰਘੇ ਤੇ ਗੁਰੂ ਉਧਰ ਮੂੰਹ ਨਹੀਂ ਕਰੇਗਾ, ਕਿਉਂਕਿ ਤੇਰੇ ਅੰਦਰ ਈਰਖਾ ਦਵੈਸ਼ ਦੀ ਬਦਬੂ ਹੈ। ਇਸ ਲਈ ਪਾਤਸ਼ਾਹ ਨੇ ਕਿਹਾ, ਪਹਿਲਾਂ ਕਰਮ ਨਿਰਮਲ ਕਰ, ਪਹਿਲਾਂ ਨਿਰਮਲ ਹੋ, ਪਹਿਲਾਂ ਆਪਣੀ ਸੁਰਤ ਨੂੰ ਸ਼ੁੱਧ ਕਰ। ਜਿੱਦਣ ਇਹਦੇ ਵਿੱਚੋਂ ਸ਼ੁਭ ਗੁਣਾਂ ਦੀ ਖੁਸ਼ਬੂ ਆਈ, ਤੂੰ ਕਰੇ ਸੇਵਾ, ਕਿਸੇ ਨਾਲ ਈਰਖਾ ਨਾ ਹੋਵੇ, ਗੁਰੂ ਤੇਰੇ ਕੋਲ ਆ ਕੇ ਖਲੋ ਜਾਏਗਾ, ਕਿਉਂਕਿ ਸੇਵਾ ਦੀ ਸੁਗੰਧੀ ਆ ਰਹੀ ਹੈ। ਪਰ ਜੇ ਸੇਵਾ ਕਰਦਿਆਂ ਈਰਖਾ ਹੈ, ਈਰਖਾ ਦੀ ਬਦਬੂ ਕਰਕੇ ਗੁਰੂ ਨੇੜੇ ਨਹੀਂ ਆਏਗਾ। ਸਾਧ ਸੰਗਤ, ਇਹੀਓ ਗੱਲ ਪਾਤਸ਼ਾਹ ਨੇ ਕਹੀ, ਧਰਮ ਪੂਰਾ ਕਦੋਂ ਹੁੰਦਾ ਹੈ? ਜਿਹਨੂੰ ਮਹਾਰਾਜ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਸਰਬ ਧਰਮ ਮੈਂ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਕਰਮ ਨਿਰਮਲ ਕਰ, ਤੇਰੇ ਵਿੱਚੋਂ ਸ਼ੁਭ ਗੁਣਾਂ ਦੀ ਖੁਸ਼ਬੂ ਆਉਣ ਲੱਗ ਪਈ। ਮਹਾਰਾਜ ਉਹ ਕਿਵੇਂ ਆਵੇ? ਉਹਦੇ ਵਾਸਤੇ ਇੱਕ ਸ਼ਬਦ ਸੁਣਿਓ। ਹਜ਼ੂਰ ਨੇ ਕਿਹਾ, ਰਾਗ ਸੂਹੀ ਸ਼ੰਤ ਮਹੱਲਾ ਪਹਿਲਾ, ਗੁਣਾ ਕਾ ਹੋਵੇ ਵਾਸਲਾ ਕੱਢ ਵਾਸ ਲਈਜੈ, ਜੇ ਗੁਣ ਹੋਵਨ ਸਾਝ ਨਾ ਮਿਲ ਸਾਂਝ ਕਰੀਜੈ, ਸਾਂਝ ਕਰੀਜੈ ਗੁਣਾ ਕੇਰੀ, ਛੋੜ ਅਵਗੁਣ ਚੱਲੀਐ, ਪਹਿਰੇ ਪਟੰਬਰ ਕਰ ਅਡੰਬਰ ਜਾਏ ਆਪਣਾ ਪਿੜ ਮੱਲੀਐ, ਜਿੱਥੈ ਜਾਏ ਵਈਐ ਭਲਾ ਕਹੀਐ, ਝੋਲ ਅੰਮ੍ਰਿਤ ਪੀਜੈ, ਗੁਣਾ ਕਾ ਹੋਵੇ ਵਾਸਲਾ ਕੱਢ ਵਾਸ ਲੀਜੈ। ਜਿੱਥੇ ਤੈਨੂੰ ਗੁਣ ਦਿਸਣ ਉੱਥੋਂ ਗੁਣ ਸਿੱਖ ਲਾ।
ਜਿਹਦੇ ਕੋਲ ਕੋਈ ਗੁਣ ਨਜ਼ਰ ਆਵੇ, ਉਹ ਗੁਣ ਧਾਰਨ ਕਰ। ਇੱਥੇ ਗੁਰਦੁਆਰੇ ਆਉਣ ਦਾ ਮਕਸਦ ਪਤਾ ਕੀ ਹੈ? ਹਰ ਬੰਦੇ ਵਿੱਚ ਕੋਈ ਨਾ ਕੋਈ ਗੁਣ ਹੈ। ਰੱਬ ਨੇ ਹਰ ਇਨਸਾਨ ਵਿੱਚ ਕੋਈ ਨਾ ਕੋਈ ਗੁਣ ਰੱਖਿਆ ਹੈ। ਜੇ ਤੁਹਾਨੂੰ ਔਗਣ ਨਜ਼ਰ ਆਉਣ, ਚੇਤੇ ਰੱਖਿਓ ਗੁਣ ਵੀ ਰੱਬ ਨੇ ਰੱਖਿਆ ਹੈ। ਪਾਤਸ਼ਾਹ ਨੇ ਕਿਹਾ, ਗੁਣ ਸਿੱਖਣ ਵਾਲੀ ਬਿਰਤੀ ਲੈ ਕੇ ਆਈਂ, ਉਹ ਭਲਿਆ ਫਿਰ ਤੈਨੂੰ ਰਾਹ ਜਾਂਦੇ ਸ਼ਰਾਬੀ ਚੋਂ ਵੀ ਗੁਣ ਦਿਸ ਪੈਣੇ। ਜੇ ਤੂੰ ਔਗਣ ਦੇਖਣ ਵਾਲੀ ਬਿਰਤੀ ਲੈ ਕੇ ਆਇਆ, ਫਿਰ ਸੰਤ ਵਿੱਚੋਂ ਵੀ ਗੁਣ ਨਹੀਂ ਦਿਸਣੇ, ਫਿਰ ਤੁਹਾਨੂੰ ਚੰਗੇ ਭਲੇ ਬੰਦੇ ਵਿੱਚੋਂ ਵੀ ਔਗਣ ਦਿਸਣਗੇ। ਸੋ ਗੁਰੂ ਕੋਲ ਆਉਣ ਦਾ ਇੱਕ ਕੋਈ ਮਕਸਦ ਹੈ। ਪਾਤਸ਼ਾਹ ਨੇ ਕਿਹਾ, ਗੁਣਾਂ ਦੀ ਸਾਂਝ ਕਰ, ਔਗਣ ਨਾ ਵੇਖ, ਜਿਹਦੇ ਵਿੱਚ ਗੁਣ ਹੈ ਉਹ ਸਿੱਖ ਲਾ। ਇੱਕ ਇੱਕ ਗੁਣ ਕਰਕੇ ਸਿੱਖਦਾ ਚੱਲ। ਜਿੱਦਣ ਤੇਰੇ ਵਿੱਚ ਸੁਰਤੀ ਵਿੱਚ ਗੁਣ ਭਰਨੇ ਸ਼ੁਰੂ ਹੋ ਗਏ, ਉਦਣ ਗੁਰੂ ਨੇ ਤੇਰੇ ਨਾਲ ਮਿਲ ਵਰਤੋਂ ਸ਼ੁਰੂ ਕਰ ਦੇਣੀ ਹੈ। ਉਦਣ ਤੇਰੇ ਅੰਦਰ ਗੁਰੂ ਵਰਤਣ ਲੱਗ ਪਏਗਾ। ਰੱਬ ਕਿਹਨਾਂ ਨਾਲ ਮਿਲ ਵਰਤੋਂ ਕਰਦਾ ਹੈ? ਗੁਰੂ ਦੀ ਮਿਲ ਵਰਤੋਂ ਕਿਹੜੇ ਸਿੱਖ ਨਾਲ ਹੈ? ਜਿਹਦੇ ਅੰਦਰ ਗੁਣ ਭਰ ਜਾਣ, ਕਿਉਂਕਿ ਗੁਰੂ ਗੁਣੀ ਨਿਧਾਨ ਹੈ। ਤੇ ਚੇਤੇ ਰੱਖਿਓ, ਗੁਣਵਾਨ ਬੰਦਿਆਂ ਨਾਲ ਸਾਂਝ ਰੱਖਦਾ ਹੈ। ਉਹ ਨਿਗੁਣਿਆਂ ਨੂੰ ਗੁਣਵਾਨ ਬਣਾ ਦਿੰਦਾ ਹੈ। ਤੇ ਰੱਬ ਦੀ ਮਿਲ ਵਰਤੋਂ ਗੁਣਵਾਨ ਨਾਲ ਹੈ। ਸਾਧ ਸੰਗਤ ਦਾ ਬਚਨ ਪੜ੍ਹੋ। ਕਈ ਵਾਰ ਪਾਤਸ਼ਾਹ ਹੁਕਮਨਾਮਾ ਬਖਸ਼ਦੇ, ਅਬਿਨਾਸੀ ਜੀਅਨ ਕੋ ਦਾਤਾ ਸਿਮਰਤ ਸਭ ਮਲ ਖੋਈ। ਗੁਣ ਨਿਧਾਨ ਰੱਬ ਕਿਹਦੇ ਨਾਲ? ਭਗਤਨ ਕੋ ਵਰਤਨ ਵਿਰਲਾ ਪਾਵੇ ਕੋਈ। ਮਹਾਰਾਜ, ਸਾਡੇ ਵਿੱਚ ਗੁਣ ਕਿਵੇਂ ਆਉਣ, ਔਗਣ ਕਿਵੇਂ ਧੋਤੇ ਜਾਣ, ਸੁਰਤ ਵਿੱਚੋਂ ਈਰਖਾ, ਦਵੈਸ਼, ਵਿਕਾਰਾਂ ਦੀ ਬਦਬੂ ਕਿਵੇਂ ਨਿਕਲੇ? ਉਹਦੇ ਵਾਸਤੇ ਪਾਤਸ਼ਾਹ ਨੇ ਕਿਹਾ, ਸਿਮਰਤ ਸਭ ਮਲ ਖੋਈ, ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪ, ਸੇਵਾ ਕਰਦਿਆਂ ਕਰਦਿਆਂ ਜਪਿਆ ਕਰ, ਤੇਰੇ ਔਗਣ ਧੋਤੇ ਜਾਣ। ਜਪਜੀ ਸਾਹਿਬ ਅੰਦਰ ਹਜ਼ੂਰ ਨੇ ਕਿਹਾ, ਕੱਪੜਾ ਮੈਲਾ ਹੋਵੇ ਪਾਣੀ ਤੇ ਸਾਬਣ ਨਾਲ ਸਾਫ਼ ਹੋ ਜਾਂਦਾ ਹੈ, ਸਰੀਰ ਮੈਲਾ ਹੋਵੇ ਪਾਣੀ ਸਾਬਣ ਨਾਲ ਧੋਤਾ ਜਾਂਦਾ ਹੈ, ਸੁਰਤ ਮੈਲੀ ਹੋ ਜਾਏ ਉਹਨੂੰ ਗੁਰੂ ਦੇ ਸ਼ਬਦ ਨਾਲ ਧੋਤਾ ਜਾਂਦਾ ਹੈ। ਆਹ ਪੰਕਤੀ ਪੜ੍ਹੋ। ਭਰੀਐ ਹੱਥ ਪੈਰ ਤਨ ਦੇ, ਪਾਣੀ ਧੋਤੇ ਉਤਰਸ ਖੇਹ। ਆਖੋ, ਭਰੀਐ ਹੱਥ ਪੈਰ ਤਨ, ਪਾਣੀ ਧੋਤੇ ਉਤਰਸ, ਮੂਤ ਪਲੀਤੀ ਕੱਪੜ ਹੋਏ, ਦੇ ਸਾਬੁਣ ਲਈਐ ਉਹ ਧੋਏ। ਮਹਾਰਾਜ, ਜਿਹੜੀ ਸਾਡੀ ਮੱਤ ਭਰੀ ਈਰਖਾ ਨਾਲ, ਕਹਿੰਦੇ ਵੀ ਧੋਤੀ ਜਾਏਗੀ। ਕਾਹਦੇ ਨਾਲ? ਭਰੀਐ ਮਤ ਪਾਪਾਂ ਕੇ ਸੰਗ, ਉਹ ਧੋਪੈ ਨਾਵੇ ਕੇ ਰੰਗ। ਇੱਕ ਵਾਰ ਗੱਜ ਕੇ ਪੜ੍ਹੋ। ਭਰੀਐ ਮਤ ਪਾਪਾਂ ਕੇ ਸੰਗ, ਭਰੀਐ ਮਤ ਪਾਪਾਂ ਕੇ ਸੰਗ, ਭਰੀਐ ਮਤ ਪਾਪਾਂ ਕੇ, ਭਰੀਐ ਮਤ। ਉਹ ਧੋਪੈ ਨਾਵੇ ਕੇ ਰੰਗ, ਉਹ ਧੋਪੈ ਨਾਵੇ ਕੇ ਰੰਗ, ਉਹ ਧੋਪੈ ਨਾਵੇ ਕੇ, ਉਹ ਧੋਪੈ, ਗੱਜ ਕੇ, ਉਹ ਧੋਪੈ ਨਾਵੇ ਕੇ ਰੰਗ, ਉਹ ਧੋਪੈ ਨਾਵੇ ਕੇ ਰੰਗ, ਉਹ ਧੋਪੈ ਨਾਵੇ। ਉਹ ਧੋਪੈ ਨਾਵੇ ਕੇ ਰੰਗ, ਉਹ ਧੋਪੈ ਨਾਵੇ ਕੇ ਰੰਗ, ਉਹ ਧੋਪੈ ਨਾਵੇ, ਉਹ ਧੋਪੈ ਨਾ।